ਆਲਮਗੀਰ ਦੀ ਧਰਤੀ ਦਾ ਗੋਲਾ ਸੰਧਵਾਂ ਦਾ, ਬੱਲਾ ਕਠਿਆਲੇ ਦਾ, ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ ਖੇਡ ਰਹੀ ਹੈ। ਬਿੱਲਾ ਬਨੂੜ, ਬਿੱਲਾ ਬਨੂੜ ਆ ਲੋਪੋ ਵਾਲਿਆ, ਉਹਦਾ ਗੱਲ ਉਹ ਹੋ ਗਈ।
ਬੂਟੇ ਉਮਰੀਆਣੇ ਨੇ ਬਿੱਲੇ ਤੋਂ ਪਵਾਦਾ ਜੋੜ, ਕਹਿੰਦਾ ਗੱਗੜ ਭਾਣੇ ਆਇਆ ਬਿੱਲਾ ਬਨੂੜ, ਲੈ ਲਈ ਆ ਪਿੰਡ ਚੰਦਰੀਆ ਹਿੰਡ। ਆਹ ਵੇਖਦਾ ਵੀ ਜੱਫਾ ਲਾ ਗਿਆ ਵਿੱਚ ਬਿੰਦ, ਆਹ ਮੁੰਡਾ
ਲੱਗਿਆ। ਉਧਰ ਦੇਖਾਂਗੇ ਮੇਰੇ ਮਿੱਤਰੋ, ਗੁਰਦਾਸ ਬਾਕੀਪੁਰੀਆ ਖੇਡ ਕਬੱਡੀ ਦਾ ਬੱਬਰ ਸ਼ੇਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਤੇ ਫੈਸਲਾ ਕੀ ਹੈ? ਫੈ ਤੋਂ ਲਾਉਣਾ। ਇਹ ਤਾਂ ਬਹਿ ਗਿਆ ਭਾਈ, ਇਹ ਤਾਂ ਬਹਿ ਗਿਆ ਟਰੈਕਟਰ ਤੇ, ਇਹ ਤਾਂ ਬਹਿ ਗਿਆ। ਜਾਫੀਆਂ ਨੇ ਲਾਉਣਾ ਗੁਰਦਾਸਪੁਰੀਆਂ ਨੇ। ਆ ਦੰਦੇ ਫਿਰਦੇ ਗੇੜੇ ਆਲੇ ਦੁਆਲੇ, ਆ ਦੰਦੇ ਫਿਰਦੇ ਗੇੜੇ ਆਲੇ ਦੁਆਲੇ। ਆ ਬੱਲਾ ਕਠਿਆਲਾ, ਬੱਲਾ ਕਠਿਆਲਾ, ਸਿਰਾ ਸਿਰਾ।
ਕ੍ਰਿਸ਼ਨ ਆਲਮਗੀਰ ਵਾਲਾ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਰੇਡ ਚਾਰ ਜਾਫੀਆਂ ਵਿੱਚੋਂ। ਇਸ ਵੇਲੇ ਕਹਿੰਦੇ ਮੁਕਾਬਲਾ, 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 ਜਿਹਨੇ ਬੁਲਟ ਆਇਆ ਹੁਣ ਤਾਂ ਮੈਨੂੰ ਲੱਗਦਾ ਫੇਰ ਉਸੇ ਗੱਭਰੂ ਨੇ ਹੀ ਲਾਇਆ। ਆਓ ਮੁਕਾਬਲਾ ਪੰਪ
ਹੂਟਰ ਦੀਆਂ ਬਾਂਗਾਂ ਨਿਕਲਦੀਆਂ ਦੇਖੋ, ਅੱਗ ਨਿਕਲਦੀ ਹੈ। 16 ਵਾਲਾ ਗੁਰਲਾਲ ਅੱਜ ਕਹਿੰਦੇ Ford ਜੇਤੂ ਬਣਦਾ ਕਿ ਨਹੀਂ? ਆਹ ਫੱਕਰ ਝੰਡੇ ਵਾਲਾ ਰਾਤ ਹੀ ਜਿੱਤਿਆ। ਇਹ ਮਾਨਸਾ ਤਰਨ ਤਾਰਨ, ਮਾਨਸਾ ਤਰਨ ਤਾਰਨ, ਕਬੱਡੀ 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 ਕਬੱਡੀ।
ਨੰਬਰ ਗੁਰਲਾਲ ਦਾ। ਹਾਂ, ਇੱਕ
ਲੋਕਾਂ ਦੇ ਠਾਰਦਾ ਭਾਗਾਂ ਵਾਲਾ ਹੱਥ ਹੋਊ ਜਿਹੜਾ ਸੈਲਫ Ford ਦੀ ਮਾਰਦਾ। ਹੁਣ ਕੌਣ ਸੈਲਫ ਕਹਿੰਦੇ Ford ਦੀ ਮਾਰੂਗਾ? ਕਠਿਆਲੇ ਵਾਲਾ ਬੁਲਟ, ਕਠਿਆਲੇ ਵਾਲਾ।
ਕਠਿਆਲੇ।